ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਵੇਂ ਸਰਹੰਦ ਨੂੰ ਫਤਿਹ ਕੀਤਾ ਤੇ ਚੱਪੜ ਚਿੜੀ ਦੀ ਜੰਗ। ਬਾਬਾ ਬੰਦਾ ਸਿੰਘ ਬਹਾਦਰ ਬਨੂੜ ਤੇ ਖਰੜ ਦੇ ਵਿਚਾਲੇ ਆਪਣਾ ਡੇਰਾ ਲਾ ਕੇ ਬੈਠੇ ਹੁੰਦੇ ਆ ਤੇ ਉੱਥੇ ਹੀ ਮਾਝੇ ਵੱਲ ਦੇ ਜੋ ਸਿੰਘ ਹੁੰਦੇ ਆ ਜਾਂ ਹੋਰ ਸਿੱਖ ਜਥੇ ਆ ਰਹੇ ਹੁੰਦੇ ਆ ਬੰਦਾ ਸਿੰਘ ਬਹਾਦਰ ਦੀ ਮਦਦ ਦੇ ਲਈ, ਉਹ ਉੱਥੇ ਪਹੁੰਚਣੇ ਸ਼ੁਰੂ ਹੋ ਜਾਂਦੇ ਆ। ਤੇ ਉਹਨਾਂ ਦੀ ਤਿਆਰੀ ਵੇਖ ਕੇ ਵਜ਼ੀਰ ਖਾਨ ਨੂੰ ਵੀ ਖੂਫੀਆ ਰਿਪੋਰਟਾਂ ਸੂਹਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਕਿ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ 'ਤੇ ਹਮਲੇ ਕਰਨ ਦੀ ਤਿਆਰੀ ਕਰ ਰਹੇ ਆ। ਤੇ ਵਜ਼ੀਰ ਖਾਂ ਇਸ ਨੂੰ ਦੇਖ ਕੇ, ਇਸ ਨੂੰ ਸੁਣ ਕੇ ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਉਹ ਇਸ ਜੰਗ ਨੂੰ ਆਪ ਜਿੱਤਣ ਦੇ ਲਈ ਸਾਜ਼ਿਸ਼ਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦਾ ਹੈ। ਤੇ ਉਸਨੇ ਸੁੱਚੇ ਨੰਦ ਦੇ ਜੋ ਭਤੀਜੇ ਸਨ ਉਹਨਾਂ ਨੂੰ ਤਿਆਰ ਕਰਦਾ ਹੈ ਕਿ ਤੁਸੀਂ ਆਪਣੇ ਇੱਕ ਹਜ਼ਾਰ ਸਿਪਾਹੀਆਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਨਾਲ ਜਾ ਰਲੋ ਤੇ ਜਿਸ ਸਮੇਂ ਜੰਗ ਹੋਊਗਾ ਉਸ ਸਮੇਂ ਤੁਸੀਂ ਉੱਥੋਂ ਭੱਜ ਜਾਇਓ, ਤਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਜੋ ਸਿੰਘ ਹਨ ਉਹਨਾਂ ਦਾ ਹੌਸਲਾ ਪਸਤ ਹੋ ਜੇ ਤੇ ਉਹ ਡਿੱਗ ਪਏ ਹੌਸਲਾ ਕਿ ਤੁਹਾਨੂੰ ਭੱਜਦੇ ਦੇਖ ਕੇ ਉਹ ਵੀ ਭੱਜਣਾ ਸ਼ੁਰੂ ਕਰ ਦੇਣ ਤੇ ਇਸ ਤਰੀਕੇ ਮੈਂ ਜੰਗ ਜਿੱਤ ਜੂੰਗਾ। ਤੇ ਇਸ ਦੇ ਨਾਲ ਹੀ ਉਹ ਕੀ ਕਰਦਾ ਹੈ, ਦੇ ਸੁੱਚੇ ਨੰਦ ਦੇ ਜੋ ਭਤੀਜੇ ਸਨ ਉਹ ਇਸੇ ਤਰ੍ਹਾਂ ਕਰ ਕਰਦੇ ਆ ਤੇ ਆਪਦੇ ਇੱਕ ਹਜ਼ਾਰ ਸਿਪਾਹੀ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਆ ਜਾਂਦੇ ਆ। ਪਰ ਬੰਦਾ ਸਿੰਘ ਬਹਾਦਰ ਵੀ ਵਜ਼ੀਰ ਖਾਂ ਦੇ ਛਲ ਕਪਟ ਨੂੰ ਤੇ ਰੰਗੜਾਂ ਦੇ ਛਲ ਕਪਟ ਨੂੰ ਸਮਝਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਮਦਦ ਨਹੀਂ ਮੈਂ ਤੁਹਾਡੀ ਲੈਣੀ, ਆਹ ਚੱਕੋ ਤੁਸੀਂ ਮੋਹਰਾਂ, ਦੇ ਮੋਹਰਾਂ ਦੇ ਬਦਲੇ ਮੇਰੇ ਨਾਲ ਤੁਸੀਂ ਜੰਗ ਦੇ ਵਿੱਚ ਸਾਥ ਦਿਓ। ਉਹ ਮੋਹਰਾਂ ਉਹਨਾਂ ਨੂੰ ਸਾਰਿਆਂ ਨੂੰ ਦੇ ਦਿੰਦਾ ਬਾਬਾ ਬੰਦਾ ਸਿੰਘ ਬਹਾਦਰ। ਉਸ ਤੋਂ ਬਾਅਦ ਕੀ ਕਰਦਾ ਹੈ ਵਜ਼ੀਰ ਖਾਨ, ਧਾਰਮਿਕ ਰੰਗਤ ਦੇਣ ਨੂੰ ਲਈ, ਇਸ ਜੰਗ ਨੂੰ ਧਾਰਮਿਕ ਰੰਗਤ ਦੇਣ ਦੇ ਲਈ ਆਸੇ-ਪਾਸੇ ਹੋਕਾ ਦਵਾਉਂਦਾ ਕਿ ਜਿਹਾਦ ਦਾ ਨਾਅਰਾ ਦੇ ਕੇ ਸਾਰੇ ਲੋਕਾਂ ਨੂੰ ਇਕੱਠਾ ਕਰਦਾ। ਜਿਹਾਦ ਦਾ ਨਾਅਰਾ ਦੇ ਕੇ ਆਪਣੀਆਂ ਹਾਥੀ, ਤੋਪਾਂ, ਫੌਜਾਂ ਨੂੰ ਤਿਆਰ ਕਰਨ ਦੇ ਹੁਕਮ ਭੇਜ ਦਿੰਦਾ। ਤੇ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਵੀ ਕੋਈ ਤੋਪਖਾਨਾ ਨਹੀਂ ਸੀ, ਨਾ ਹਾਥੀ ਸੀ, ਤੇ ਇੱਥੋਂ ਤੱਕ ਕਿ ਘੋੜੇ ਵੀ ਸਨ, ਜੋ ਘੋੜਸਵਾਰ ਸਨ ਉਹ ਵੀ ਬਹੁਤ ਹੀ ਘੱਟ ਗਿਣਤੀ ਦੇ ਮੌਜੂਦ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬਾਜ ਸਿੰਘ ਫਤਿਹ ਸਿੰਘ ਨੂੰ ਭੇਜ ਦਿੰਦਾ ਤਾਂ ਚੱਪੜ ਚਿੜੀ ਦੇ ਸਥਾਨ 'ਤੇ ਬਾਈ ਮਈ ਸਤਾਰਾਂ ਸੌ ਦਸ ਨੂੰ ਜੰਗ ਛਿੜ ਜਾਂਦੀ ਹੈ, ਉੱਥੇ ਮੁਕਾਬਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਫਤਿਹ ਸਿੰਘ ਤੇ ਕਰਮ ਸਿੰਘ ਨੂੰ ਕਮਾਨ ਦੇ ਕੇ ਲੜਾਈ ਦੀ ਤੇ ਆਪ ਇੱਕ ਉੱਚੇ ਟਿੱਬੇ 'ਤੇ ਜਾ ਕੇ ਬਹਿ ਜਾਂਦੇ ਕਿ ਤਾਂ ਕਿ ਉੱਥੋਂ ਸਾਰਾ ਲੜਾਈ ਦਾ ਮੰਜ਼ਰ ਦੇਖਿਆ ਜਾ ਸਕੇ। ਤੇ ਫਿਰ ਉਹੀ ਗੱਲ ਹੁੰਦੀ ਹੈ ਜਿਸ ਦਾ ਬੰਦਾ ਸਿੰਘ ਬਹਾਦਰ ਨੂੰ ਪਹਿਲਾਂ ਪਤਾ ਸੀ। ਸੁੱਚਾ ਨੰਦ ਤੇ ਉਸਦੇ ਹਜ਼ਾਰ ਸਿਪਾਹੀ ਉੱਥੋਂ ਹੌਲੀ ਹੌਲੀ ਖਿਸਕਣਾ ਸ਼ੁਰੂ ਹੋ ਜਾਂਦੇ ਆ। ਤੇ ਇਹ ਦੇਖ ਕੇ ਬਾਬਾ ਬੰਦਾ ਸਿੰਘ ਬਹਾਦਰ ਥੱਲੇ ਜੰਗ ਦੇ ਮੈਦਾਨ ਦੇ ਵਿੱਚ ਖੁਦ ਪਹੁੰਚ ਜਾਂਦੇ ਆ। ਜਦੋਂ ਪਹੁੰਚ ਰਹੇ ਹੁੰਦੇ ਆ ਕਿ ਉੱਥੇ ਜੋ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦੇਣ ਲਈ ਆਏ ਸੀ ਲੋਕ ਲੁੱਟ ਮਾਰ ਦੇ ਖਿਆਲ 'ਚ ਕਿ ਅਸੀਂ ਜੇ ਜੰਗ ਜਿੱਤ ਗਏ ਤਾਂ ਉੱਥੇ ਲੁੱਟ ਮਾਰ ਕਰਾਂਗੇ ਤੇ ਲੁੱਟ ਕੇ ਸੋਨਾ ਕੁਛ ਵੀ ਸਮਾਨ ਆਪਦੇ ਨਾਲ ਲਿਆਵਾਂਗੇ, ਉਹ ਲੋਕੀ ਵੀ ਉੱਥੋਂ ਭੱਜ ਨਿਕਲਦੇ ਆ।
ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਹੁਤ ਘੱਟ ਗਿਣਤੀ ਦੇ ਵਿੱਚ ਸਿੰਘ ਰਹਿ ਜਾਂਦੇ ਆ। ਤੇ ਫਿਰ ਵਜ਼ੀਰ ਖਾਂ ਬਾਜ ਸਿੰਘ ਨੂੰ ਲਲਕਾਰਦਾ ਕਿ ਓਏ ਸੱਗਾ ਤਿਆਰ ਹੋ। ਸੱਗਾ ਮਤਲਬ ਕੁੱਤਾ, ਹੈ ਨਾ। ਬਹੁਤ ਗਲਤ ਤਰੀਕੇ ਨਾਲ ਵਜ਼ੀਰ ਖਾਂ ਬਾਜ ਸਿੰਘ ਨੂੰ ਲਲਕਾਰਦਾ। ਤੇ ਫਿਰ ਬਾਜ ਸਿੰਘ ਤੇ ਵਜ਼ੀਰ ਖਾਨ ਦੇ ਵਿੱਚ ਆਹਮੋ ਸਾਹਮਣੇ ਲੜਾਈ ਹੁੰਦੀ ਹੈ ਤੇ ਬਾਜ ਸਿੰਘ ਦੇ ਵਜ਼ੀਰ ਖਾਨ ਬਹੁਤ ਤੇਜ਼ ਦੀ ਨੇਜੇ ਦਾ ਵਾਰ ਕਰਦਾ ਹੈ ਤੇ ਪਰ ਬਾਜ ਸਿੰਘ ਉਸੇ ਨੇਜੇ ਨੂੰ ਫੜ ਕੇ ਵਾਪਸ ਮਾਰਦਾ ਤੇ ਉਹ ਨਿਸ਼ਾਨਾ ਸਿੱਧਾ ਘੋੜੇ ਦੇ ਮੱਥੇ 'ਤੇ ਲੱਗਦਾ। ਤੇ ਫਿਰ ਵਜ਼ੀਰ ਖਾਨ ਨੇ ਇੱਕ ਤੀਰ ਚਲਾਇਆ ਖਿੱਚ ਕੇ ਤੇ ਬਾਜ ਸਿੰਘ ਦੀ ਬਾਂਹ 'ਚ ਵੱਜਿਆ। ਤੇ ਇਸ ਤੋਂ ਬਾਅਦ ਨਾਲ ਦੀ ਨਾਲ ਜਦੋਂ ਦੂਜਾ ਵਾਰ ਕਰਕੇ ਬਾਜ ਸਿੰਘ ਨੂੰ ਸ਼ਹੀਦ ਕਰਦਾ, ਉਸ ਤੋਂ ਪਹਿਲਾਂ ਹੀ ਕੋਲ ਖੜ੍ਹੇ ਫਤਿਹ ਸਿੰਘ ਨੇ ਇੱਕ ਝਟਕੇ ਦੇ ਨਾਲ ਹੀ ਵਜ਼ੀਰ ਖਾਨ ਨੂੰ ਮਾਰ ਮੁਕਾਇਆ। ਜਦੋਂ ਵਜ਼ੀਰ ਖਾਨ ਮਰ ਗਿਆ ਤਾਂ ਉਸ ਦੀਆਂ ਫੌਜਾਂ ਨੇ ਇਹ ਦੇਖ ਕੇ ਉੱਥੋਂ ਭੱਜ ਨਿਕਲੀਆਂ, ਭਗਦੜ ਮੱਚ ਗਈ ਫੌਜਾਂ ਦੇ ਵਿੱਚ, ਫੌਜਾਂ ਸਾਰੀਆਂ ਉੱਥੋਂ ਨਿਕਲ ਗਈਆਂ। ਤੇ ਇਸ ਦੇ ਨਾਲ ਹੀ ਚੱਪੜ ਚਿੜੀ ਦੀ ਜੰਗ ਵੀ ਖਤਮ ਹੋ ਚੱਲੀ ਤੇ ਸਾਰੇ ਸਿੰਘ ਜੈਕਾਰੇ ਲਾਉਂਦੇ ਹੋਏ ਸਰਹੰਦ ਉੱਤੇ ਜਾ ਧਾਵਾ ਬੋਲਿਆ। ਤੇ ਸਰੰਗ ਵਿੱਚ ਸਰਹੰਦ ਵਿੱਚ ਵੀ ਜੋ ਥੋੜ੍ਹੀ ਮੋਟੀ ਫੌਜ ਖੜ੍ਹੀ ਸੀ ਵਜ਼ੀਰ ਖਾਨ ਦੀ, ਉਸ ਨੂੰ ਵੀ ਉੱਥੋਂ ਜਾ ਕੇ ਖਦੇੜ ਦਿੱਤਾ। ਤੇ ਫਿਰ ਪੱਚੀ ਮਈ ਸਤਾਰਾਂ ਸੌ ਦਸ ਨੂੰ ਸ਼ਹਿਰ ਵਿੱਚ ਦਾਖਲ ਹੋ ਗਏ। ਤੇ ਹੁਣ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਸਰਹੰਦ ਨੂੰ ਕਿਵੇਂ ਉਜਾੜਿਆ ਗਿਆ ਤੇ ਸਿੰਘਾਂ ਨੇ ਕਿਵੇਂ ਬਦਲਾ ਲਿਆ ਛੋਟੇ ਸਾਹਿਬਜ਼ਾਦਿਆਂ ਦਾ ਸਰਹੰਦ ਦੇ ਕੋਲੋਂ। ਜੇ ਵੀਡੀਓ ਵਧੀਆ ਲੱਗੀ ਤਾਂ ਵਾਹਿਗੁਰੂ ਜੀ ਜਰੂਰ ਲਿਖਿਓ, ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਸੰਗਤ ਜੀ ਨਵਾਂ ਬਣਾਇਆ, ਫੋਲੋ ਜਰੂਰ ਜਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।